ਅੱਛਾ, ਉਹ ਕੌਣ ਆ?
ਤੇ ਸਭ ਤੋਂ ਸੋਹਣੇ ਇਨਸਾਨ ਦੇ ਲਈ ਸਭ ਤੋਂ ਸੋਹਣਾ ਗਿਫਟ। ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਹਾਂ, ਚੱਲੀਏ ਫਿਰ ਹੁਣ।
ਨਹੀਂ, ਮੈਂ 5 ਮਿੰਟ ਝੂਟੇ ਹੋਰ ਲੈਣੇ, ਮੈਂ ਵੀ ਝੂਟੇ ਲੈਣੇ ਆ।
ਦੇਖੋ ਕਿਵੇਂ ਸਾਫ਼ ਹੋ ਗਿਆ, ਕਾਲੇ ਰੰਗ ਦਾ ਐਨ ਨਿਕਲਿਆ ਵਿੱਚੋਂ।
ਗੁੱਚੀ ਗੈਪ ਹੋਣ ਲੱਗ ਪਈ। ਯੈਸ, ਇਹ ਤੁਹਾਡੇ ਲਈ ਹੈ।
ਗਏ ਨਹੀਂ ਹਲੇ?
ਮੈਂ ਨਾ ਸਹਿਜ ਤੇ ਥੋੜਾ ਜਿਹਾ ਸਿਰ ਪਾ ਦੇਵਾਂ।
ਓਏ ਹੋਏ, ਬੜਾ ਤਿਆਰ ਸ਼ਿਆਰ ਹੋਏ ਫਿਰਦੇ ਆ, ਕਿੱਥੇ ਚੱਲੇ ਅੱਜ?
ਅੱਜ ਨਾ ਕਈ ਦਿਨ ਹੋ ਗਏ ਆ, ਬੈਂਕ ਵਾਲਿਆਂ ਦੇ ਮੈਸੇਜ ਤੇ ਮੈਸੇਜ ਆਈ ਜਾਂਦੇ ਸੀਗੇ।
ਕੀ ਕਹਿੰਦੇ ਬੈਂਕ ਵਾਲੇ?
ਬੈਂਕ ਵਾਲਿਆਂ ਨੇ ਬੜਾ ਦੁਖੀ ਕੀਤਾ, ਅਕਾਊਂਟ 'ਚ ਪੈਸੇ ਪਏ ਭੁੱਲਣ ਨਹੀਂ ਦਿੰਦੇ।
ਭੁੱਲਣ ਨਹੀਂ ਦਿੰਦੇ, ਅੱਛਾ।
ਚੰਦਰੇ ਯਾਦ ਹੀ ਕਰਾਈ ਜਾਂਦੇ ਆ, ਫਿਰ ਮੈਂ ਸੋਚਿਆ ਅੱਜ ਮੈਂ ਖਰਚ ਹੀ ਆਵਾਂ ਥੋੜੇ ਜਿਹੇ।
ਠੀਕ ਆ, ਮੈਨੂੰ ਲੱਗਦਾ ਖਰਚਾ ਕਰਕੇ ਹੀ ਆਉਂਗੇ ਅੱਜ।
ਤੇ ਅੱਜ ਮੈਂ ਨਾ ਸੋਚਿਆ ਵੀ ਹਾਂ ਪੈਸੇ ਵੀ ਲਾ ਦਈਏ, ਬੈਂਕ ਵਾਲਿਆਂ ਦਾ ਵੀ ਥੋੜਾ ਜਿਹਾ ਰੋਸਾ ਗਿਲਾ ਦੂਰ ਕਰ ਦਈਏ ਤੇ ਉਹ ਫਿਰ ਨਾ ਯਾਦ ਘੱਟ ਕਰਵਾਉਣਗੇ ਅਗਲੀ ਵਾਰ।
ਹਾਂ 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 ਹਾਂ
ਤੇ ਨਾ ਮੈਂ ਇੱਕ ਫਰੈਂਡ ਨੂੰ ਵੀ ਮਿਲ ਕੇ ਆਉਣਾ ਸੀਗਾ, ਮੈਂ ਗੁਰਪ੍ਰੀਤ ਦੇ ਘਰੇ ਜਾਇਆ ਵਾਂ।
ਅੱਛਾ, ਜਾ ਆਓ।
ਨਾਲੇ ਜਿਹੜਾ ਕ੍ਰਿਸਮਸ ਦਾ ਸਮਾਨ ਆ, ਆਪਾਂ ਜਿੱਦਾਂ ਫਿਰ ਲੇਟ ਹੋ ਜਾਂਦਾ ਆ, ਆਪਾਂ ਸ਼ਾਪਿੰਗ ਕਰ ਆਈਏ ਫਿਰ।
ਹਾਂ ਹਾਂ ਠੀਕ ਆ, ਅੱਛਾ, ਕ੍ਰਿਸਮਸ ਦਾ ਸਮਾਨ ਦੀ ਸ਼ਾਪਿੰਗ ਕਰਨੀ ਹੈ।
ਹਾਂਜੀ, ਕ੍ਰਿਸਮਸ ਦੀ ਸ਼ਾਪਿੰਗ ਕਰ ਆਈਏ।
ਠੀਕ ਆ, ਚਲੋ ਫਿਰ ਜਾ ਆਓ। ਤੇ ਪੌੜੀ ਜਿਹੜੀ ਆ ਉਹ ਰੱਖੀ ਹੋਈ ਹੈ ਪਿੱਛੇ, ਉਹ ਕਾਹਦੇ ਲਈ ਰੱਖਤੀ ਤੁਸੀਂ ਲਿਆ ਕੇ?
ਹਾਂਜੀ। ਪੌੜੀ ਤਾਂ ਤਾਂ ਰੱਖੀ ਆ, ਜਿਹੜਾ ਆਪਣਾ ਏਸੀ ਆ ਨਾ, ਇਹ ਥੋੜਾ ਜਿਹਾ ਠੰਡਾ ਘੱਟ ਕਰਦਾ ਮੈਨੂੰ ਲੱਗਦਾ ਹੈ। ਇਹਦੇ ਨਾ ਉੱਦਾਂ ਵੀ ਕਈ ਮਹੀਨੇ ਹੋ ਗਏ, ਵੈਂਟ ਸਾਫ਼ ਕਰਨ ਵਾਲੇ ਆ ਤੇ ਉਹ ਕਰਦੇ ਉਹ।
ਹੂੰ ਹੂੰ ਠੀਕ ਆ।
ਤੇ ਮੈਂ ਜਾਂਦੀ ਆ ਹੁਣ, ਤੇ ਬੱਚਿਆਂ ਦਾ ਧਿਆਨ ਰੱਖਿਓ, ਠੀਕ ਹੈ?
ਹੂੰ ਠੀਕ ਹੈ ਜੀ। ਗਏ ਨਹੀਂ ਹਲੇ?
ਮੈਂ ਨਾ ਸਹਿਜ ਤੇ ਥੋੜਾ ਜਿਹਾ ਸਿਰ ਪਾ ਦੇਵਾਂ। ਸਹਿਜ ਦਾ ਸਿਰ ਨਾ ਬੁਰਾ ਹਾਲ ਹੋਇਆ ਪਿਆ ਵਾਲਾਂ ਦਾ, ਇਹ ਨਾ ਗਿੱਲੇ ਵਾਲ ਆ ਨਾ ਜਦੋਂ ਬੱਚਿਆਂ ਦੇ, ਫਿਰ ਉਹ ਨਾ ਨਿਆਣੇ ਦੁਖੀ ਹੋ ਜਾਂਦੇ ਆ।
ਹਾਂ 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 ਇਹ ਵੀ ਗੱਲ ਸਹੀ ਤੁਹਾਡੀ।
ਦੇਖੋ ਸਹਿਜ ਦਾ ਹੇਅਰ ਬੈਂਡ ਕਿੰਨਾ ਸੋਹਣਾ ਆ।
ਜੱਚ ਗਿਆ ਸਹਿਜ।
Show me what your hairs. Very pretty princess.
ਹੂੰ। ਗਰਮੀ ਬਹੁਤ ਪੈ ਰਹੀ ਆ ਤੇ ਆਹ ਸਾਡਾ ਹੈਗਾ ਜੀ ਏਸੀ ਦੇ ਵੈਂਟ ਆ ਦੋ, ਇੱਕ ਇੱਥੇ ਆ ਤੇ ਇੱਕ ਹੈਗਾ ਇੱਥੇ ਲਾਈਟ ਜਗਾ ਕੇ, ਇੱਕ ਆਹ ਵਾਲਾ। ਤੇ ਇਹ ਹੁਣ ਸਾਫ ਇਹਦੇ ਵਿੱਚੋਂ ਦੀ ਹਵਾ ਜਾਂਦੀ ਉੱਪਰ ਨੂੰ, ਕਿਉਂਕਿ ਸੈਂਟਰਲਾਈਜ਼ਡ ਜਿਹੜਾ ਡਕਟਡ ਸਿਸਟਮ ਹੈ ਨਾ ਉਹ ਲੱਗਾ ਹੋਇਆ। ਮੈਂ ਤੁਹਾਨੂੰ ਦਿਖਾਉਣਾ, ਹਰੇਕ ਕਮਰੇ 'ਚ ਲੱਗਾ ਹੋਇਆ ਜਿੱਦਾਂ।
ਆਹ ਵਾਲਾ ਏਸੀ ਆ, ਆਹ ਜਿੱਥੇ ਆਹ ਵਾਲਾ, ਇੱਧਰ ਵੀ ਦੇਖ ਲਓ, ਆਹ ਵਾਲਾ ਜਿੱਦਾਂ ਏਸੀ ਆ। ਤੇ ਜੈਸ ਨੇ ਕਿਹਾ ਸੀ ਇਹਦੇ ਵਿੱਚ ਨਾ ਫਿਲਟਰ ਹੁੰਦਾ ਜਿੱਥੋਂ ਹਵਾ ਜਾਂਦੀ ਉੱਪਰ ਨੂੰ, ਤੇ ਇਹਦੇ ਵਿੱਚ ਹਵਾ ਖਿੱਚ ਕੇ ਏਸੀ ਜੋ ਸਾਰੇ ਕਮਰੇ ਠੰਡੀ ਹਵਾ ਭੇਜਦਾ। 6 ਮਹੀਨੇ ਹੋ ਗਏ, 6 ਮਹੀਨੇ ਬਾਅਦ ਸਾਫ਼ ਕਰਨਾ ਪੈਂਦਾ। 6 ਮਹੀਨੇ ਹੋ ਗਏ ਇਹਨੂੰ ਸਾਫ਼ ਕਰੇ ਨੂੰ, ਤੇ ਅੱਜ ਆਪਾਂ ਖੋਲ ਕੇ ਵੀ ਸਾਫ਼ ਕਰਦੇ ਆ। ਤੇ ਚਲੋ ਫਿਰ ਮੈਂ ਲਿਆ ਕੇ ਡਰਿਲ ਇਹਨੂੰ ਕਰਦਾ ਸਾਫ਼।
How do I get up? Is this the whole way? Is this a long way, Papa? Is this
ਆਹ ਹੁੰਦਾ ਜੀ ਇੱਥੋਂ ਜਿੱਦਾਂ ਹਵਾ ਜਾਂਦੀ ਆ, ਆਹ ਵਾਲਾ ਫਿਲਟਰ ਆ, ਇਹਦੇ ਦੋ ਨਟ ਲੱਗੇ ਆ, ਇਹ ਆਪਾਂ ਖੋਲ ਲੈਣਾ ਹੁਣ, ਇਹਨੂੰ ਫਿਰ ਸਾਫ਼ ਕਰਨਾ। ਇਹ ਜਿਹੜੇ ਫਿਲਟਰ ਆ, ਇਹਨਾਂ ਨੂੰ ਵੈਕਿਊਮ ਨਹੀਂ ਕਰਨਾ ਹੁੰਦਾ ਕਹਿੰਦੇ, ਜਿਹਦੇ ਤੋਂ ਲਵਾਇਆ ਸੀ ਉਹ ਸਾਨੂੰ ਦੱਸਦਾ ਸੀ, ਇਹਨਾਂ ਨੂੰ ਧੋਣਾ ਹੀ ਹੁੰਦਾ, ਫਿਰ ਪਾਣੀ 'ਚ ਧੋ ਕੇ ਐਂ ਕਰਕੇ ਕੰਮ ਰੱਖ ਦਈਦਾ। ਦੋ ਹੁੰਦੇ ਆ ਤੇ ਦੂਜਾ ਸਾਈਡ ਤੇ, ਪਹਿਲਾਂ ਇੱਕ ਧੋ ਦਿੰਦੇ ਫਿਰ ਦੂਜਾ। ਆਹੀ ਮਿੱਟੀ ਨਿਕਲ ਜਾਂਦੀ ਵਿੱਚੋਂ ਸਾਰੀ। ਗਰਮੀ ਪੂਰੀ ਆ ਤੇ ਅੱਧੇ ਘੰਟੇ ਪੌਣੇ ਘੰਟੇ 'ਚ ਸੁੱਕ ਜਾਣੇ ਇਹ, ਫਿਰ ਇਹਨਾਂ ਨੂੰ ਦੁਬਾਰਾ ਹੀ ਲਾ ਦੇਣਾ ਇਦਾਂ ਹੀ। ਦੇਖੋ ਕਿਵੇਂ ਸਾਫ਼ ਹੋ ਗਿਆ, ਕਾਲੇ ਰੰਗ ਦਾ ਐਨ ਨਿਕਲਿਆ ਵਿੱਚੋਂ ਪਾਣੀ ਨਾਲ ਧੋਣ ਨਾਲ। ਦੇਖੋ ਕੜਾਕੇ ਦੀ ਐਨ ਧੁੱਪ ਨਿਕਲੀ ਹੋਈ ਆ, ਕੁਰਸੀ ਡਿੱਗ ਪਈ ਆ ਸਾਡੀ, ਇਹਨੂੰ ਐਂ ਧੁੱਪੇ ਰੱਖ ਦਿੰਨੇ ਆਪਾਂ। ਆ ਟਿੰਮੀ ਆ ਗਿਆ, ਟਿੰਮੀ ਇੱਥੇ ਬਹਿਣਾ, ਬਹਿ ਜਾਓ, ਬਹਿ ਜਾ, ਬਹਿਣਾ ਤਾਂ ਅੰਦਰ ਗਰਮੀ ਲੱਗਦੀ ਹੋਣੀ ਤੈਨੂੰ ਵੀ। ਥੋੜੇ ਟਾਈਮ ਤਾਈਂ ਸੁੱਕ ਜਾਣੇ, ਫਿਰ ਇਹਨਾਂ ਨੂੰ ਫੇਰ ਆਪਾਂ ਲਾ ਦੇਣਾ ਵਾਪਸ। ਚੱਲ ਓਏ ਬਹਿ ਜਾ, ਆਰਾਮ ਕਰ ਲਾ। ਇਹਦਾ ਅੰਦਰ ਰੱਖਿਆ ਹੋਇਆ, ਜੇ ਇਹਨੂੰ ਗਰਮੀ ਲੱਗੇ ਤਾਂ ਇੱਥੇ ਆ ਕੇ ਬਹਿ ਜਾਂਦਾ ਇਹ। ਇਹ ਗਰਾਜ ਆ।
Ice cream banana, Papa, please.
ਕਿਹੜੀ ਆਈਸਕ੍ਰੀਮ ਖਾਣੀ ਆ?
Banana.
Vanilla flavour. ਚਲੋ ਫਿਰ ਚੱਲੀਏ, ਤੁਹਾਨੂੰ ਦਈਏ ਆਈਸਕ੍ਰੀਮ। ਸਹਿਜ ਨੂੰ ਦੇ ਦੀ ਆਈਸਕ੍ਰੀਮ। ਆਈਸਕ੍ਰੀਮ ਨਾ ਅਸੀਂ ਇਦਾਂ ਟੱਬ ਮਿਲ ਜਾਂਦੇ ਇੱਥੇ, ਆਹ 2-2 ਲੀਟਰ ਦੇ ਇਕੱਠੇ ਮੰਗਾ ਕੇ ਰੱਖ ਲੈਂਦੇ ਆ, 2-3 ਹਫ਼ਤੇ ਇੱਕ ਟੱਬ ਕੱਢ ਜਾਂਦਾ। ਤੇ ਆਹ ਦੇਖ ਲਓ, ਵਨੀਲਾ ਫਲੇਵਰ ਹੈਗਾ ਆਪਣੇ ਕੋਲ, ਫਰੀਜ਼ਰ 'ਚ ਲਾ ਲਓ। ਆ ਬਾਣੀ ਨੂੰ ਆਹੀ ਖੇਡ ਲੱਗ ਗਈ ਆ ਪੌੜੀ ਦੇ ਉੱਤੇ ਨਾ, ਪੌੜੀ ਰੱਖੀ ਸੀ ਇੱਥੇ ਆਪਾਂ ਉੱਪਰ ਏਸੀ ਵਾਲਾ ਖੋਲਿਆ ਸੀ ਜਦੋਂ, ਤੇ ਬਾਣੀ ਨੇ ਆਪਣੇ ਐਪਲ ਉੱਪਰ ਰੱਖ ਲਏ, ਇੱਥੇ ਟੇਬਲ ਬਣਾ ਲਿਆ ਕਿ ਨਹੀਂ ਬਾਣੀ? ਕੈਮਰੇ ਵੱਲ ਬਾਣੀ ਧਿਆਨ ਨਾਲ ਦੇਖਦੀ ਆ ਵੀ ਪਤਾ ਨਹੀਂ ਕੀ ਚੀਜ਼ ਆ ਇਹ।
ਬਹੁਤ ਥੱਕ ਹੋ ਗਿਆ ਅੱਜ ਤਾਂ।
ਸ਼ਾਪਿੰਗ ਅੱਜ ਆਪਣੀ ਹੋ ਗਈ ਆ। ਘਰ ਦੇ ਘਰੇ ਨਹੀਂ ਹੈਗੇ, ਬੱਚੇ ਤੇ ਉਹਨਾਂ ਦੇ ਪਾਪਾ ਉਹਨਾਂ ਨੂੰ ਖਿਲਾਉਣ ਪਲੇਗਰਾਉਂਡ ਲੈ ਕੇ ਗਏ ਆ, ਤੇ ਮੈਂ ਤੁਹਾਨੂੰ ਆ ਕੇ ਦਿਖਾਉਣੀ ਆ ਵੀ ਮੈਂ ਕੀ ਲੈ ਕੇ ਆਈ ਆ। ਪਹਿਲਾਂ ਮੈਂ ਵੀ ਜਾ ਕੇ ਉਹਨਾਂ ਨਾਲ 5-7 ਮਿੰਟ ਮੈਂ ਵੀ ਫਨ ਕਰਿਆ ਆਵਾਂ। ਅੱਜ ਬਹੁਤ ਜ਼ਿਆਦਾ ਥੱਕ ਹੋ ਗਿਆ ਆ। ਜਦੋਂ ਬੱਚੇ ਘਰ ਦੇ ਵਿੱਚ ਨਾ ਲੱਭਣ ਨਾ, ਫਿਰ ਪੱਕਾ ਪਲੇਗਰਾਉਂਡ ਦੇ ਵਿੱਚ ਹੀ ਹੁੰਦੇ ਆ। ਨਾਲ ਪਲੇਗਰਾਉਂਡ ਹੋਣ ਦਾ ਬਹੁਤ ਜ਼ਿਆਦਾ ਫਾਇਦਾ ਚੱਕਦੇ ਆ, ਪੂਰਾ ਪੂਰਾ ਫਾਇਦਾ। ਹੈਲੋ, ਤੁਸੀਂ ਸੁੱਤੇ ਨਹੀਂ ਅੱਜ? ਤੁਸੀਂ ਸੁੱਤੇ ਨਹੀਂ? ਤੁਸੀਂ ਇੱਥੇ ਭੱਜੇ ਆਏ। ਤੁਸੀਂ ਨੀਨੀ ਨਹੀਂ ਕੀਤੀ ਸੀਗੀ? ਨੀਨੀ ਨੀਨੀ ਨਹੀਂ ਕੀਤੀ ਸੀ ਤੁਸੀਂ?
Let's go home ਪੁੱਤ।
Why?
It's too much time ਹੋ ਗਿਆ, ਟੂ ਹੌਟ। ਆ ਜਾਓ, ਸ਼ਾਮ ਨੂੰ ਆ ਜਾਓ।
Okay.
ਹੈਂ, ਕਿੱਥੇ ਚੱਲਾਂ ਤੂੰ?
I want up the side.
ਸਹਿਜ,
Hmm?
ਮੈਂ ਵੀ ਆਉਣੀ, ਵੇਟ ਕਰੋ ਇੱਕ ਮਿੰਟ।
ਚਲੋ ਫਿਰ।
ਹੁਣ ਕਹੋ ਡਾਇਲੋਗ ਸਾਰਾ ਦੁਬਾਰਾ।
You play? You push me.
5 minute ਬਾਅਦ ਮੇਰੀ ਵੀ ਵਾਰੀ ਹੈ, ਠੀਕ ਆ? 5 more minutes.
Ow, Mama.
So why?
ਹਾਂ, ਚੱਲੀਏ ਫਿਰ ਹੁਣ।
ਨਹੀਂ, ਮੈਂ 5 ਮਿੰਟ ਝੂਟੇ ਹੋਰ ਲੈਣੇ, ਮੈਂ ਵੀ ਝੂਟੇ ਲੈਣੇ ਆ।
ਹਾਂ ਹਾਂ, ਮੰਮੀ ਨੂੰ ਵੀ ਦੇ ਦਿਓ, ਪੁਸ਼ ਕਰ ਦਿਓ ਪੁੱਤ।
ਮੈਨੂੰ ਵੀ ਪੁਸ਼ ਕਰੋ।
ਉੱਦਾਂ ਹਵਾ ਚੱਲਦੀ ਆ, ਅੰਦਰ ਤਾਂ ਗਰਮੀ ਬਹੁਤ ਆ, ਏਸੀ ਵਾਲਾ ਲਾਉਣਾ ਹੀ ਪੈਣਾ, ਸੁੱਕ ਗਿਆ ਹੋਣਾ ਹੁਣ।
ਹਾਂਜੀ, ਅੰਦਰ ਬਹੁਤ ਗਰਮੀ ਪਈ।
ਬਾਣੀ ਨੂੰ ਵੀ ਦੇਖ ਲਓ ਬਈ। ਚਲੋ ਬਾਣੀ, ਆ ਜਾਓ ਹੁਣ।
Mama, 5 minutes. So far?
Yes, that's good.
Mama, can we do the
ਆਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਆਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਮੈਨੂੰ ਕੁਛ ਕਰ ਦੋ।
ਆਜਾ ਬਾਨੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਆਜਾ ਬਾਨੀ ਝੂਟ ਲੈ, ਪੀਂਘ ਹੁਲਾਰੇ ਲੈਂਦੀ।
Mama,
ਬੱਚੇ ਲੈ ਜਾਂਦੇ ਆਪਾਂ ਘਰੇ ਪਲੇਗਰਾਉਂਡ ਚੋਂ ਵਾਪਸ, ਤੇ ਬਾਣੀ ਥੋੜੀ ਜਿਹੀ ਟਾਇਰਡ ਹੋ ਗਈ ਹੈ। ਗਰਮੀ ਬਹੁਤ ਜ਼ਿਆਦਾ ਆ ਬਾਹਰ। ਇੰਡੀਆ 'ਚ ਜਿੱਦਾਂ ਤੁਸੀਂ ਠੰਡ ਦੇ ਨਜ਼ਾਰੇ ਲੈ ਰਹੇ ਹੋ ਨਾ, ਉਸੇ ਤਰ੍ਹਾਂ ਅਸੀਂ ਗਰਮੀ ਤੇ ਲੈ ਰਹੇ ਹਾਂ। ਤੇ ਹੁਣ ਮੈਂ ਤੁਹਾਨੂੰ ਹਾਂ
ਪਸੀਨੋ ਪਸੀਨੇ ਹੋਏ ਪਏ ਆ, ਮੇਕਅਪ ਨੁੱਚੜ ਨੁੱਚੜ ਕੇ ਥੱਲੇ ਡਿੱਗ ਰਿਹਾ।
ਅਸੀਂ ਮੇਕਅਪ ਉਤਰ ਕੇ ਵੀ ਸੋਹਣੇ ਲੱਗਦੇ ਹਾਂ, ਦੇਖ ਲਓ।
ਇਹ ਵੀ ਗੱਲ ਤੇਰੀ ਸਹੀ ਆ।
ਤੇ ਹੁਣ ਟਾਈਮ ਆ ਗਿਆ ਦਿਖਾਉਣ ਦਾ ਕਿ ਅਸੀਂ ਕ੍ਰਿਸਮਸ ਦੀ ਸ਼ਾਪਿੰਗ ਦੇ ਵਿੱਚ ਕੀ ਲੈ ਕੇ ਆਂਦਾ ਆ।
ਹਾਂ ਹਾਂ,
ਮੈਂ ਦਿਲ ਤੇ ਪੱਥਰ ਰੱਖ ਕੇ ਬਹੁਤ ਥੋੜੀ ਸ਼ਾਪਿੰਗ ਕੀਤੀ ਆ, ਤੇ ਸਾਰਿਆਂ ਦੇ ਲਈ ਇੱਕ ਇੱਕ ਚੀਜ਼, ਹਾਂਜੀ, ਸਾਰਿਆਂ ਦੇ ਲਈ ਇੱਕ ਇੱਕ ਚੀਜ਼ ਲੈ ਕੇ ਆਂਦੀ ਆ।
ਚਲੋ ਕੋਈ ਗੱਲ ਨਹੀਂ, ਫਿਰ ਵੀ ਦੋ ਲਿਫਾਫੇ ਆ ਗਏ। ਹਾਂ ਹਾਂ,
ਤੇ ਸਭ ਤੋਂ ਪਹਿਲਾਂ ਲੈ ਕੇ ਆਂਦੀ ਆ ਸਹਿਜ ਦੇ ਲਈ ਟੀ-ਸ਼ਰਟ।
ਵਾਹ ਬਈ ਵਾਹ, ਕੀ ਲਿਖਿਆ ਉੱਤੇ?
ਇਹ ਸਹਿਜ ਦੀ ਆ, it says ਲਵ।
ਲਵ ਯੂਨੀਕਰਨ ਵਾਲੀ ਹੈ।
ਹਾਂਜੀ, ਯੂਨੀਕੌਰਨ, ਮੇਰੇ ਪਿਆਰੇ ਬੱਚੇ ਦੇ ਲਈ ਯੂਨੀਕੌਰਨ ਵਾਲੀ ਟੀ-ਸ਼ਰਟ, ਰਾਈਟ?
ਵਾਹ ਵੀ ਵਾਹ ਵਾਹ, ਸਹਿਜ ਦੇ ਲਈ ਟੀ-ਸ਼ਰਟ ਆ ਗਈ ਨਵੀਂ।
ਤੇ ਸਹਿਜ ਦੇ ਦੂਸਰੇ ਨੰਬਰ ਦੇ ਵਿੱਚ ਆਈ ਆ ਲਿਟਲ ਪ੍ਰਿੰਸੈਸ ਬਾਣੀ ਦੀ ਟੀ-ਸ਼ਰਟ, ਬਾਣੀ ਬਟਰਫਲਾਈ।
ਹਾਂ, ਤਿਤਲੀ ਵਾਲੀ। ਦੇਖ ਲਾ ਬਾਣੀ, ਬਾਣੀ ਵਿਚਾਰਾ ਗਰਮੀ ਜਾ ਕੇ ਨਾ ਚਲਾ ਤਾਂ ਜਾਂਦਾ, ਇਹਨੂੰ ਰੈਸ਼ ਹੋ ਜਾਂਦਾ ਗਰਮੀ 'ਚ।
ਬਾਣੀ ਤੇ ਰੈਸ਼ ਹੋ ਜਾਂਦਾ ਗਰਮੀ 'ਚ ਜਾ ਕੇ।
ਦੇਖੋ, AC ਤਾਂ ਹੁਣ ਮੈਂ ਚਲਾ ਦਿੱਤਾ ਉੱਪਰ, ਤੇ ਆਹ ਵਾਲੇ ਚੋਂ ਖਾਨੇ ਜੇ ਚੋਂ ਥੋੜ੍ਹਾ ਟਾਈਮ ਲੱਗੂਗਾ ਹੁਣ ਠੰਡਾ ਹੁੰਦੇ ਨੂੰ ਘਰ।
What bring it here? Do you like it, ਪੁੱਤ? It's pretty, yeah, isn't it? It's very pretty. ਗਰਮੀ ਹੈਗੀ ਵੀ ਬਹੁਤ, ਏਸੀ ਵੀ ਵਿਚਾਰਾ ਕੀ ਕਰੂਗਾ, ਏਸੀ ਨੂੰ ਟਾਈਮ ਲੱਗ ਹੀ ਜਾਂਦਾ ਆ। ਤੇ
ਉਹ ਫਿਰ ਧੋ ਕੇ ਅੱਜ ਚਲਾਇਆ ਨਾ, ਅੱਜ ਸ਼ਾਇਦ ਜ਼ਿਆਦਾ ਠੰਡਾ ਕਰੇ ਫਿਲਟਰ ਜੇ ਜਿਹੜੇ ਧੋਤੇ।
ਹਾਂਜੀ,
Can I wear this? And then we go come in?
Yes, so you can wear it ਪੁੱਤ, ਜਦੋਂ ਆਪਾਂ ਘੁੰਮਣ ਜਾਵਾਂਗੇ। ਹਾਂਜੀ, ਪਾ ਲਿਓ, ਠੀਕ ਆ, ਜਦੋਂ ਮਰਜ਼ੀ ਤੁਸੀਂ ਪਾ ਲਿਓ। ਬਾਣੀ, this is for you ਪੁੱਤ। Do you like butterfly? ਬਾਣੀ ਦੀ ਸਪੀਡ ਵੀ ਬਟਰਫਲਾਈ ਵਾਂਗੂ ਹੈ, ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਜਾਂਦੀ, ਇਸ ਲਈ ਬਾਣੀ ਦੀ ਬਟਰਫਲਾਈ ਟੀ-ਸ਼ਰਟ, ਰਾਈਟ ਬਾਣੀ?
ਸਹੀ ਆ।
ਬਟਰਫਲਾਈ। ਮੇਰੇ ਪੁੱਤ ਦੇ ਰੈਸ਼ ਹੋ ਗਏ, ਦਵਾਈ ਲਾਉਣੀ ਪੈਣੀ ਆ ਹੁਣ। ਮੈਨੂੰ ਉਧਰ ਵੈਸੇ ਨਾ ਐਲਰਜੀ ਵਾਲੀ ਦਵਾਈ ਦੇ ਦਿੱਤੀ ਆ, ਇਹ ਵਿਚਾਰੇ ਦੀ ਨਾ ਸਿਟਰੀਜ਼ਨ ਤੇ ਹੀ ਹੈ ਇਹ। ਤੇ ਹੁਣ ਆ ਗਿਆ ਗਿਫਟ ਦਾ ਟਾਈਮ ਹਸਬੈਂਡ ਦੇ ਲਈ। ਤੁਹਾਡੇ ਲਈ ਹੈਗਾ ਆ ਗੈਸ ਦਾ ਪਰਫਿਊਮ।
ਅਰੇ ਵਾਹ ਵੀ ਵਾਹ, ਮੇਰੇ ਲਈ ਕੀ ਲਿਆਂਦਾ? ਗੈਸ ਗੁੱਚੀ ਗੈਪ ਹੈ।
ਗੈਸ ਗੁੱਚੀ ਗੈਪ ਹੋਣ ਲੱਗ ਪਈ। ਯੈਸ, ਇਹ ਤੁਹਾਡੇ ਲਈ ਹੈ, ਰਾਈਟ? ਇਹ ਲਓ ਜੀ, ਤੁਸੀਂ ਵੀ ਲੈ ਲਓ।
ਲਿਆਓ ਮੈਨੂੰ ਦੇ ਦੋ ਨਾ, ਸੁੰਘ ਕੇ ਤਾਂ ਦੇਖ ਲਈਏ।
ਤੇ
ਆਹਾ, ਖੁਸ਼ਬੂ ਆ ਗਈ, ਵਾਹ ਵੀ ਵਾਹ।
ਨਹੀਂ ਨਹੀਂ, ਪਰਫਿਊਮ ਤੇ ਪਿਆਰ ਦੇ ਲਈ ਹੁੰਦਾ ਆ, ਸਾਰਿਆਂ ਦੇ ਲਈ, ਜਿੱਦਾਂ ਨਾ ਪਿਆਰ ਦਾ ਤੋਹਫਾ ਆ, ਠੀਕ ਹੈ ਨਾ?
ਅੱਛਾ ਅੱਛਾ, ਗਿਫਟ ਫਿਰ ਤਾਂ ਠੀਕ ਹੈ, thank you ਫਿਰ, thank you very much.
ਹਾਂਜੀ, ਤੇ ਹੁਣ ਸਭ ਤੋਂ ਵਾਰੀ ਆ ਰਹੀ ਹੈ ਸਭ ਤੋਂ ਇੰਪੋਰਟੈਂਟ ਇਨਸਾਨ ਦੀ, ਤੇ ਸਭ ਤੋਂ ਸੋਹਣੇ ਇਨਸਾਨ ਦੇ ਲਈ ਸਭ ਤੋਂ ਸੋਹਣਾ ਗਿਫਟ, that's for me.
ਅੱਛਾ ਅੱਛਾ, ਉਹ ਕੌਣ ਆ? ਅੱਛਾ, ਇਹ ਕੀ ਆ?
ਇਹ ਮੈਂ ਲੈ ਕੇ ਆਈ ਆ ਮੇਕਅਪ ਆਪਣੇ ਲਈ, ਆਈ ਸ਼ੈਡੋ।
ਅੱਖਾਂ ਦਾ ਲਾਉਣ ਨੂੰ ਸਹਿਜ ਦੇ ਲੈ ਲੈ। ਸਹਿਜ ਬੇਟਾ, ਮੰਮੀ ਦਾ ਉਹ ਸਹਿਜ ਲੈ ਕੇ ਭੱਜ ਗਈ ਮੇਕਅਪ, ਵੈਰੀ ਬੈਡ। ਉਹ ਕੀ ਆ ਵਾ, ਇੱਕ ਲਿਫਾਫਾ ਹੋਰ ਆ ਵੱਡਾ ਸਾਰਾ ਪਿਆ,
ਤੇ ਇਹ ਲੈ ਕੇ ਆਂਦਾ ਹੈ, ਇਹ ਤਾਂ ਨਾ ਆਹ ਲਫਾਫਾ ਛੁੱਟ ਕੇ ਗਿਆ ਮੈਂ ਤੋਂ ਪਾਰਟ। Thank you.
ਭਾਰਾ ਹੋਣਾ ਨਾ।
ਤੇ ਆਹ ਭਾਰੀ ਆ ਨਾ, ਇਹ ਲਿਆਂਦਾ ਆ ਰੈਕ ਵਾਸਤੇ, ਸ਼ੂ ਰੈਕ ਆ। ਮੈਂ ਦੇਖਦੀ ਆ ਵੀ ਇਹਦਾ ਕੀ ਕਰਨਾ ਆ, ਕਿੱਥੇ ਰੱਖਣਾ ਆ ਨਾ, ਸਾਰੀ ਚੀਜ਼ਾਂ ਤਾਂ ਆਰਗੇਨਾਈਜ਼ ਹੋ ਜਾਣਗੀਆਂ।
ਠੀਕ ਹੈ ਜੀ।
ਤੇ ਕਾਫੀ ਭਾਰੀ ਹੈ ਲਿਫਾਫਾ, ਇਹਦਾ ਪਏ ਨਾਲ ਚੱਲ ਨਹੀਂ ਸਕਦਾ ਲਿਫਾਫੇ ਨਾ ਇਹਨਾਂ ਦੇ ਰੀਸਾਈਕਲਿੰਗ ਦੇ ਚੱਕਰ ਦੇ ਵਿੱਚ।
ਆਪਣਾ ਉੱਦਾਂ ਵੀ ਸ਼ੂ ਰੈਕ ਟੁੱਟਿਆ ਪਿਆ, ਸ਼ੂ ਆਪਣੇ ਕੋਲ ਇਕੱਠੇ ਬਹੁਤ ਹੋਏ ਪਏ ਹਨ।
ਸ਼ੂਜ਼ ਬਹੁਤ, ਬੱਚਿਆਂ ਦੇ ਸ਼ੂਜ਼ ਬਹੁਤ ਆ। ਆ ਮੈਂ ਕਿਹਾ ਰੀਸਾਈਕਲਿੰਗ ਦੇ ਚੱਕਰ ਦੇ ਵਿੱਚ ਲਿਫਾਫੇ ਦੇਈ ਜਾਂਦੇ ਪੇਪਰ ਵਾਲੇ, ਇਹਦੇ ਨਾਲ ਬੰਦੇ ਦੀ ਬੇਇੱਜ਼ਤੀ ਰਸਤੇ 'ਚ ਹੋਣ ਵਾਲਾ ਕੰਮ ਹੋਇਆ ਪਿਆ ਆ।
ਮੈਂ ਕਹਿੰਦਾ ਵਾਵਾ ਰਾਹ 'ਚ ਨਹੀਂ ਡਿੱਗ ਪਿਆ ਵਾਵਾ, ਕਾਰ ਤੇ ਗਈ ਸੀ।
ਇੱਕ ਦਿਨ ਐਪਲ ਖਿੰਡ ਗਏ ਸੀ ਸਾਰੇ।
ਉਹ ਇੰਡੀਆ ਜਿਵੇਂ ਥੈਲਾ ਲੈ ਕੇ ਬਾਜ਼ਾਰ ਜਾਈਦਾ ਸ਼ਹਿਰ ਵਾਲੇ 'ਚ, ਜੇ ਕਿਤੇ ਉੱਥੇ ਗਈ ਹੁੰਦੀ ਫਿਰ ਤਾਂ ਖਿੱਲਰ ਗਿਆ ਸੀ।
ਹੋਰ ਕੀ, ਤੇ ਹੋਰ
ਵਾਵਾ ਬਾਹਰਲੇ ਮੁਲਕਾਂ 'ਚ ਕਾਰਾਂ ਹੈਗੀਆਂ ਅੱਜ ਕੱਲ੍ਹ।
ਬਾਹਰਲੇ ਮੁਲਕਾਂ 'ਚ ਕਾਰਾਂ ਹੈਗੀਆਂ ਨੇ। ਤੇ ਹੁਣ ਇਹਨੂੰ ਅਸੈਂਬਲ ਕਰਨਾ ਆ।
ਆਹ ਤੁਸੀਂ ਪਾੜ ਦਿੱਤਾ, ਮੈਂ ਤਾਂ ਕਿਹਾ ਸੀ ਆਰਾਮ ਕਰ ਲਓ।
ਇਹਦਾ ਅਸੈਂਬਲ ਕਰਕੇ ਨਾ ਫਿਰ ਚੀਜ਼ ਲਿਆਂਦੀ ਤੇ ਸੰਭਾਲ ਕੇ ਰੱਖਣ ਦਾ ਵੀ ਕੀ ਫਾਇਦਾ, ਹੁਣ ਆਪਾਂ ਨੂੰ ਅਸੈਂਬਲ ਕਰਨੀ ਪੈਣੀ ਹੈ
ਇਹ ਵਾਹਵਾ ਟਾਈਮ ਲੱਗ ਜਾਣਾ ਤੈਨੂੰ।
ਇਹਨੂੰ। ਹਾਂਜੀ, ਇਹਦੇ ਵਿੱਚ ਹਾਂ ਕਾਫੀ ਨਿੱਕੇ ਨਿੱਕੇ ਪੁਰਜੇ ਜਿਹੇ ਜੋੜਨੇ ਪੈਣੇ ਆ, ਤੇ ਉਹਨਾਂ ਨੇ ਇੱਕ ਗਲਵਜ਼ ਵੀ ਦਿੱਤੇ ਆ ਵੀ ਧਿਆਨ ਦੇ ਨਾਲ ਕਰਿਓ।
ਕੀ ਕੀ ਆ? ਹਾਂ ਵੀ ਹੱਥ 'ਚ ਨਾ ਵੱਜ, ਤਿੱਖੇ ਹੋਣੇ।
ਹਾਂ, ਕਾਫੀ ਆ ਨਿੱਕੇ ਨਿੱਕੇ ਜਿਹੇ। ਤੇ ਇਹਨੂੰ ਫਿਰ ਕਰਦੇ ਆ ਥੋੜੀ ਦੇਰ ਰੁਕ ਕੇ ਅਸੈਂਬਲ, ਹੈ ਨਾ।
ਠੀਕ ਆ। ਇਹ ਇੱਥੇ ਪੰਗਾ ਰਹਿੰਦਾ, ਇੰਡੀਆ ਤੁਸੀਂ ਲੈਂਦੇ ਬਣੀ ਬਣਾਈ ਚੀਜ਼ ਮਿਲੂਗੀ, ਇੱਥੇ ਨਾ ਅੱਡ ਅੱਡ ਦੇ ਦਿੰਦੇ, ਘਰੇ ਜਾ ਕੇ ਜੋੜ ਲਓ।
ਕਿਉਂਕਿ ਪੈਕਿੰਗ ਇਦਾਂ ਹੁੰਦੀ ਨਾ, ਫੈਕਟਰੀਆਂ ਹੈ ਨਹੀਂ ਗੀਆਂ, ਤਾਂ ਉਹਨਾਂ ਨੂੰ ਇਦਾਂ ਸੌਖੀ ਆ ਭੇਜਣੀ।
ਹਾਂਜੀ। ਛੋਟਾ ਜਿਹਾ ਬਣਾ ਕੇ ਭੇਜ ਦਿੰਦੇ ਕੋਈ ਵੀ ਚੀਜ਼ ਨੂੰ।
ਹਾਂ ਹਾਂ
ਇਹ ਵੀ ਹੁਣ ਕਾਫੀ ਲੰਬਾ ਜਿਹਾ ਬਣ ਜਾਣਾ ਵੈਸੇ ਮੇਰੇ ਖਿਆਲ 'ਚ ਨਾ, 3-4 ਫੁੱਟ ਉੱਚਾ ਤਾਂ ਹੋਣਾ ਹੀ ਹੋਣਾ ਇਹ।
ਹਾਂ, ਸਹੀ। ਆਹ ਨਾਈਫ ਪਰੇ ਕਰ ਲਓ, ਬਾਣੀ ਦੇ ਹੱਥ ਨਾ ਵੱਜ।
ਹਾਂਜੀ, ਬਾਣੀ ਮੈਂ ਨਾਈਫ ਰੱਖ ਦਿੰਦੀ ਹਾਂ ਤੇ ਬਾਅਦ 'ਚ।
ਹੁਣ ਮੈਂ ਕਹਿੰਦਾ ਤੁਸੀਂ ਕਰ ਲਓ ਥੋੜਾ ਜਿਹਾ ਆਰਾਮ, ਗਰਮੀ ਬਹੁਤ ਹੋ ਗਈ, ਸਾਰਾ ਦਿਨ ਨਿਕਲ ਗਿਆ ਅੱਜ।
ਹਾਂਜੀ, ਫੇਰ ਕਰਦੇ ਹਾਂ ਅਸੈਂਬਲ। ਹਾਂਜੀ, ਸਾਰਾ ਦਿਨ ਇਦਾਂ ਹੀ ਚਲਾ ਗਿਆ ਉਧਰ ਭੱਜ ਨੱਠ ਤੇ ਪਲੇਗਰਾਉਂਡ 'ਚ ਜਾ ਕੇ ਨਾ ਉਦੋਂ ਹੀ ਪਸੀਨੋ ਪਸੀਨੀ, ਗਰਮੀ ਬਹੁਤ ਜ਼ਿਆਦਾ ਆ ਬਾਹਰ।
ਸਹੀ ਗੱਲ ਆ,
ਤੇ ਪਹਿਲਾਂ ਕਹਿੰਦੇ ਸੀ ਗਰਮੀ ਨਹੀਂ ਆ ਰਹੀ, ਗਰਮੀ ਨਹੀਂ ਆ ਰਹੀ, ਹੁਣ ਗਰਮੀ ਆਈ ਆ ਤੇ ਹੁਣ ਕਹਿੰਦੇ ਦੁਬਾਰਾ ਠੰਡ ਆ ਜਾਵੇ।
ਸਹੀ ਗੱਲ ਆ, ਬੰਦਾ ਕਿਤੇ ਵੀ ਸੰਤੁਸ਼ਟ ਨਹੀਂ।
ਸੰਤੁਸ਼ਟ ਨਹੀਂ ਹੈਗਾ।
ਚਲੋ ਫਿਰ ਠੀਕ ਆ ਹਨਾ, ਹੁਣ ਕਰੀਏ ਵੀਡੀਓ ਬੰਦ ਫਿਰ।
ਹਾਂਜੀ, ਚਲੋ ਜੀ, ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੁਹਾਡੇ ਕਮੈਂਟ ਨਾਲ ਸਾਨੂੰ ਹੌਸਲਾ ਮਿਲਦਾ ਹੈ। ਤੇ ਤੁਹਾਨੂੰ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਦਿਨ ਦੇ ਵਿੱਚ।
Till then, good bye.
Good bye, bye bye, ਸਤਿ ਸ਼੍ਰੀ ਅਕਾਲ।